ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰੋਸ ਰੈਲੀ ਜੋ ਕਿ 26 ਜਨਵਰੀ ਨੂੰ ਇਹਨਾਂ ਗੰਦੀਆਂ ਸਰਕਾਰਾਂ ਦੀਆਂ ਪਾਲਿਸੀਆਂ ਖਿਲਾਫ ਕੱਢੀ ਜਾ ਰਹੀ ਆ। ਟੋਲ ਪਲਾਜ਼ਾ ਪਿੰਡ ਚੌਂਕੀ ਮਾਨ ਦਸ਼ਮੇਸ਼ ਕਿਸਾਨ ਯੂਨੀਅਨ ਵੱਲੋਂ ਜੋ ਕਿ ਰੋਸ ਭਰਿਆ। ਅੱਜ ਟਰੈਕਟਰਾਂ ਦਾ ਜਾਹੋ ਜਲਾਲ ਨਿਕਲੇਗਾ ਤੇ 1:30 ਵਜੇ ਤੱਕ ਟੋਲ ਪਲਾਜ਼ਾ ਜਿਹੜਾ ਟੈਕਸ ਫ੍ਰੀ ਹੋਵੇਗਾ। 1:30 ਵਜੇ ਤੱਕ ਟੋਲ ਪਲਾਜ਼ਾ ਅੱਜ ਟੈਕਸ ਫ੍ਰੀ ਕੀਤਾ ਜਾਣਾ ਤੇ ਇਸ ਤੋਂ ਬਾਅਦ ਰੈਲੀ ਨਿਕਲੇਗੀ ਟਰੈਕਟਰਾਂ ਦੀ।
ਉਹ ਜਿਹੜੀਆਂ ਗੈਸਾਂ ਚੜ੍ਹੀਆਂ,
ਦਸ਼ਮੇਸ਼ ਕਿਸਾਨ ਯੂਨੀਅਨ ਜਥੇਬੰਦੀ ਦੀ ਕਾਲ ਦੁਆਰਾ ਅੱਜ ਜਿਹੜਾ ਟੈਕਸ ਫ੍ਰੀ ਕਰਤਾ ਟੋਲ 1.5 ਘੰਟੇ ਲਈ।
ਜਿਹੜਾ ਮਿਰਚਾਂ ਵਾਲੇ, ਗਾੜ੍ਹੀਆਂ ਮਿਰਚਾਂ ਵਾਲਾ ਸਪਰੇਅ
ਇਹ ਤੋਂ ਬਾਅਦ ਟਰੈਕਟਰ ਰੈਲੀ ਕੱਢੀ ਜਾਵੇਗੀ।
ਉਹ ਜਿਹੜੀਆਂ ਅੱਖਾਂ ਡੈਮੇਜ ਹੋਈਆਂ, ਉਹਦੇ ਜ਼ਿੰਮੇਵਾਰ ਤੁਸੀਂ ਹੋ। ਫੜ ਲਓ ਸਾਰੇ ਦੋਸ਼ੀ, ਅਸੀਂ ਬੰਦ ਕਰ ਦਿਆਂਗੇ ਆਪਦਾ ਕੰਮ ਅੱਜ ਤੋਂ। ਦੋਸ਼ੀ ਸਾਰੇ ਫੜ ਲਓ, ਹੁਣ ਧੰਨਵਾਦ ਵੀ ਕਰਾਂਗੇ ਵੀ ਹਾਂ ਠੀਕ ਹੈ, ਚੰਗਾ ਕੰਮ ਕਰਤਾ ਪਹਿਲਾਂ ਤੁਸੀਂ ਜ਼ਿੰਦਗੀ ਦੇ ਵਿੱਚ 78 ਸਾਲਾਂ ਬਾਅਦ। ਅੱਜ ਕਹਿੰਦੇ ਜੀ ਅਖੇ ਇਹ ਸੰਵਿਧਾਨ ਦਾ ਦਿਨ ਹੈ। ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ, ਸਾਨੂੰ ਵੀ ਪਤਾ ਲਾਗੂ ਹੋਇਆ। ਸੰਵਿਧਾਨ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਵੀ ਮਾੜੇ ਮੋਟੇ ਹੱਕ ਮਿਲੇ। ਸੰਵਿਧਾਨ ਦੇ ਵਿੱਚ 12 ਮਹੀਨਿਆਂ ਚੋਂ ਹਰੇਕ ਜ਼ਿਲ੍ਹੇ 'ਚ 8-8, 10-10 ਮਹੀਨੇ ਦਫਾ 44 ਰਹਿੰਦੀ ਆ। ਲੁਧਿਆਣੇ ਹੁਣ ਵੀ ਦਫਾ 44 ਲੱਗੀ ਹੋਈ ਆ। ਸਦਾ ਬਹਾਰ ਕਾਨੂੰਨ ਬਣਿਆ ਪਿਆ, ਯਾਨੀ ਇੱਕ ਧਾਰਾ ਹੱਕ ਦਿੰਦੀ ਆ, ਦੂਈ ਧਾਰਾ ਨਾਲ ਹੀ ਹੱਕ ਖੋਹੰਦੀ ਆ। ਵਿਧਾਨ ਇਹਨਾਂ ਦਾ। ਅਸੀਂ ਕਹਿੰਦੇ ਆ ਹੱਕ ਦੇ ਹੱਕ ਆ, ਬਿਨਾਂ ਕਾਰਡ ਤੋਂ ਵਿਕਾਈ ਆ, ਪਰ ਹਜ਼ਾਰਾਂ ਟਨ ਮੈਂ ਕਿਹਾ ਸ਼ਬਦ, ਲੱਖਾਂ ਟਨ ਨਹੀਂ ਅਸੀਂ ਵਿਕਾ ਸਕੇ ਕਿਉਂਕਿ ਮੋਰਚੇ ਲੱਗੇ ਸੀ, ਲੱਖਾਂ ਟਨ ਲੁੱਟ ਹੋਈ ਆ। ਪੂਰੇ ਪੰਜਾਬ ਦਾ ਸੀਨ ਹੈ ਇਹ।
ਕਿਉਂਕਿ ਮੋਰਚੇ ਲੱਗੇ ਸੀ, ਚੋਰਾਂ ਨੂੰ ਮੋਰ ਪੈ ਗਏ ਪਿਛਲੇ ਪਾਸੇ, ਲੁੱਟਿਆ ਮਾਲ। ਸੋ ਕਿਹੜੀ ਐਮਐਸਪੀ ਆ? ਖੇਹ ਉੜਦੀ ਆ ਖੇਹ। ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਚਾਹੀਦਾ ਵੀ ਐਦੂੰ ਘੱਟ ਕੋਈ ਖਰੀਦ ਨਾ ਸਕੇ, ਜਿਹੜਾ ਖਰੀਦੇ ਉਹ ਤੇ ਪਰਚਾ ਹੋਵੇ, ਉਹ ਜੇਲ੍ਹ ਜਾਵੇ ਅੰਦਰ। ਹਾਂ, ਵੱਧ ਭਾਅ ਦੇ ਸਕਦਾ, ਘੱਟ ਨਾ ਐਦੂੰ ਦੇਵੇ। ਤਰਨ ਤਾਰਨ ਦੀ ਗੋਭੀ ਦੀ ਖਬਰ ਆਈ ਆ, ਤੁਸੀਂ ਪੜ੍ਹੀ ਹੋਣੀ ਆ ਸਾਰਿਆਂ ਨੇ 10 ਦਿਨ ਪਹਿਲਾਂ। 1 ਰੁਪਏ ਨੂੰ ਕਿਲੋ ਖਰੀਦੀ, ਕਿਸਾਨ ਕਹਿੰਦਾ ਵੀ ਖਰਚਾ ਵੀ ਨਹੀਂ ਪੂਰਾ ਹੁੰਦਾ। 30 ਰੁਪਏ ਤਾਂ ਲਿਫਾਫੇ ਦੇ ਉੱਤੇ ਲੱਗਦੇ ਆ, ਕਹਿੰਦਾ ਲਿਫਾਫੇ ਦਾ ਤੇ ਉਹਦੀ ਭਰਾਈ, ਇੱਕ ਇੱਕ ਲਿਫਾਫੇ ਦੇ ਬਦਲੇ ਮਜ਼ਦੂਰਾਂ ਨੂੰ 30 ਰੁਪਏ ਦਿੰਦੇ ਆ ਜੀ। ਇਹ 20 ਤੋਂ 25 ਕਿਲੋ ਗੋਭੀ।
ਦਸ਼ਮੇਸ਼ ਕਿਸਾਨ ਯੂਨੀਅਨ ਚੌਂਕੀ ਮਾਨ।